ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਦੱਸਦੇ ਹਾਂ ਜਿਹੜਾ ਸਿੰਪਲ ਗਲਾ ਆ ਉਹ ਅਟੈਚ ਕਰਨਾ, ਵੀ ਆਪਾਂ ਸਿੰਪਲ ਗਲਾ ਕਿਵੇਂ ਅਟੈਚ ਕਰਨਾ ਆ। ਨਾਲ ਦੀ ਨਾਲ ਜਿਹੜੀ ਆਪਾਂ ਉੱਪਰ ਸਿੰਪਲ ਬੈਨ, ਹਾਫ ਵੈਨ ਲੱਗਦੀ ਹੁੰਦੀ ਹੈ, ਜਿਹੜੀ ਫੁੱਲ ਬੈਨ ਨਹੀਂ, ਹਾਫ ਵੈਨ ਲੱਗਦੀ ਹੁੰਦੀ ਆ, ਉਹ ਦੱਸਾਂਗੇ। ਆਹ ਦੇਖੋ, ਪਹਿਲਾਂ ਆਪਾਂ ਨੇ ਜਿਹੜਾ ਇਹ ਗਲਾ ਵਾ ਇਹਨੂੰ ਆਪਾਂ ਮਿਣ ਲੈਣਾ, ਇਹਦਾ ਵਿਚਲਾ ਜਿਹੜਾ ਸੈਂਟਰ ਆ ਉਹਨੂੰ ਮਿਣ ਲਾਂਗੇ ਵੀ ਕਿੰਨੇ ਇੰਚ ਦਾ ਗਲਾ। ਇਹ ਆਪਣਾ ਗਲਾ ਸਾਢੇ ਪੰਜ ਇੰਚ ਦਾ ਵਾ, ਤਾਂ ਆਪਾਂ ਨੇ ਕੱਪੜੇ ਤੇ ਸਾਢੇ ਪੰਜ ਇੰਚ ਦਾ ਨਿਸ਼ਾਨ ਲਾ ਲੈਣਾ ਆ। ਆਹ ਦੇਖੋ, ਆਪਾਂ ਕੱਪੜੇ ਤੇ ਸਾਢੇ ਪੰਜ ਇੰਚ ਦਾ ਨਿਸ਼ਾਨ ਲਾ ਲੈਣਾ ਆ। ਸਾਢੇ ਪੰਜ ਇੰਚ ਦਾ ਨਿਸ਼ਾਨ ਲਾ ਕੇ, ਇਹ ਤਾਂ ਲਾਇਆ ਵਾ ਵੀ ਇਹਦੇ ਨਾਲ ਆਪਣਾ ਜਿਹੜਾ ਗਲਾ ਆ ਉਹ ਟੇਢਾ ਨਹੀਂ ਹੋਊਗਾ। ਇੱਥੇ ਆਪਾਂ ਨੇ ਐਵੇਂ ਗਲਾ ਰੱਖ ਕੇ ਉਹਨੂੰ ਇਹਨੂੰ ਅਟੈਚ ਕਰਾਂਗੇ। ਇਹ ਤੁਸੀਂ ਪ੍ਰੈਸ ਨਾਲ ਵੀ ਅਟੈਚ ਕਰ ਸਕਦੇ ਹੋ, ਜੇ ਪ੍ਰੈਸ ਨਾਲ ਨਹੀਂ ਕਰਨਾ ਤੁਸੀਂ ਆਪਣੇ ਕੱਚਾ ਕਰ ਸਕਦੇ ਹੋ ਇਹਨੂੰ। ਹਾਂਜੀ, ਆਹ ਦੇਖੋ, ਆਪਾਂ ਪ੍ਰੈਸ ਨਾਲ ਵੀ ਅਟੈਚ ਕਰ ਸਕਦੇ ਹਾਂ ਇਹਨੂੰ, ਕੱਚੀ ਸਿਲਾਈ ਨਾਲ ਵੀ ਅਟੈਚ ਕਰ ਸਕਦੇ ਹਾਂ। ਜਿੱਥੇ ਆਪਾਂ ਨੇ ਸਾਢੇ ਪੰਜ ਇੰਚ ਦਾ ਨਿਸ਼ਾਨ ਲਾਇਆ ਸੀ, ਉੱਥੇ ਹੀ ਆਪਾਂ ਗਲੇ ਨੂੰ ਜਿਹੜੇ ਉੱਪਰ ਆ ਸਟਾਰਟਿੰਗ ਤੇ ਰੱਖਾਂਗੇ ਤੇ ਇਹਨੂੰ ਆਪਾਂ ਕੱਚਾ ਕਰ ਲਾਂਗੇ। ਸਾਰਾ ਹੀ ਇਹਨੂੰ ਕੱਚਾ ਕਰ ਲਾਂਗੇ ਪਹਿਲਾਂ। ਆਹ ਦੇਖੋ, ਆਪਾਂ ਨੇ ਜਿਹੜਾ ਸਾਢੇ ਪੰਜ ਇੰਚ ਦਾ ਨਿਸ਼ਾਨ ਲਾਇਆ ਸੀ, ਉੱਥੇ ਆਪਾਂ ਨੇ ਗਲਾ ਆਪਣਾ ਅਟੈਚ ਕਰ ਲਿਆ। ਠੀਕ ਹੈ ਜੀ। ਆਲੇ ਦੁਆਲੇ ਜਿਹੜਾ ਫਾਲਤੂ ਕੱਪੜਾ ਆ ਥੋੜ੍ਹਾ ਥੋੜ੍ਹਾ ਰੱਖ ਕੇ ਆਪਾਂ ਕਟਿੰਗ ਕਰ ਦਾਂਗੇ। ਆਹ ਦੇਖੋ, ਇਹਦੇ ਵਿੱਚੋਂ ਆਪਾਂ ਆਲੇ ਦੁਆਲੇ ਇਹਨੂੰ ਕੱਪੜੇ ਨੂੰ ਕਟਿੰਗ ਕਰ ਦਾਂਗੇ ਤੇ ਫਿਰ ਇਹਨੂੰ ਆਪਾਂ ਜਦ ਸਾਰਾ ਕਟਿੰਗ ਕਰਨ ਤੋਂ ਬਾਅਦ ਇਹਨੂੰ ਅੰਦਰ ਨੂੰ ਫੋਲਡ ਕਰਕੇ ਇਹਨੂੰ ਆਪਾਂ ਕੱਚਾ ਕਰ ਲਾਂਗੇ। ਜਿਵੇਂ ਆਪਾਂ ਸੇਮ ਉੱਤੇ ਕੱਚਾ ਕਰਿਆ ਵਾ, ਉਵੇਂ ਇਹਨੂੰ ਕੱਪੜੇ ਨੂੰ ਅੰਦਰ ਫੋਲਡ ਕਰਕੇ ਇਹਨੂੰ ਵੀ ਆਪਾਂ ਸਿਲਾਈ ਨਾਲ ਕੱਚਾ ਕਰ ਲਾਂਗੇ। ਹਾਂਜੀ, ਆਹ ਦੇਖੋ, ਆਪਾਂ ਨੇ ਜਿਹੜਾ ਗਲਾ ਇਹ ਆਪਾਂ ਤਿਆਰ ਕਰ ਲਿਆ। ਹੁਣ ਇਹਦਾ ਆਪਾਂ ਕਰਾਂਗੇ ਸੈਂਟਰ ਉੱਪਰੋਂ। ਇਹ ਦੇਖੋ, ਆਪਾਂ ਗਲੇ ਦਾ ਸੈਂਟਰ ਕਰ ਲੈਣਾ ਆ। ਸੈਂਟਰ ਕਰਨ ਤੋਂ ਬਾਅਦ ਗਲੇ ਦਾ ਆਪਾਂ ਨੇ ਆ ਦੇਖੋ, ਜਿਹੜਾ ਆਪਣਾ ਮੋਹਰਲਾ ਪੱਲਾ ਆ ਜਿਹਦੇ ਉੱਤੇ ਆਪਾਂ ਨੇ ਗਲਾ ਅਟੈਚ ਕਰਨਾ ਆ, ਉਹਦਾ ਵੀ ਆਪਾਂ ਜਿਹੜੇ ਉੱਪਰ ਤੀਰਿਆਂ ਦਾ ਜਿਹੜਾ ਮੋਢੇ ਦੇ ਉੱਪਰ ਤੀਰੇ ਆਪਾਂ ਉਹਦਾ ਵੀ ਸੈਂਟਰ ਕਰਾਂਗੇ। ਸੈਂਟਰ ਕਰਕੇ ਫੇਰ ਇਹਨੂੰ ਆਪਾਂ ਗਲੇ ਨੂੰ ਅਟੈਚ ਕਰਨਾ ਆ। ਪਰ ਇੱਕ ਗੱਲ ਦਾ ਧਿਆਨ ਜ਼ਰੂਰ ਰੱਖਿਓ ਵੀ ਪਹਿ ਪਹਿਲਾਂ ਤੁਸੀਂ ਪਲੇਟਾਂ ਪਹਿਲਾਂ ਪਾ ਲੈਣੀਆਂ ਨੇ, ਗਲਾ ਜਿਹੜਾ ਉਹ ਬਾਅਦ ਵਿੱਚ ਅਟੈਚ ਕਰਨਾ ਆ। ਪਹਿਲਾਂ ਪਲੇਟਾਂ ਪਾ ਲੈਣੀਆਂ ਨੇ ਕਮੀਜ਼ ਦੇ ਉੱਪਰ, ਉਦੋਂ ਬਾਅਦ ਹੀ ਜਿਹੜਾ ਆਪਾਂ ਗਲਾ ਅਟੈਚ ਕਰਨਾ ਆ। ਸਿੰਪਲ ਚਾਹੇ ਜਿਹੜਾ ਮਰਜ਼ੀ ਗਲਾ ਆ, ਪਲੇਟਾਂ ਤੁਸੀਂ ਪਹਿਲਾਂ ਪਾਓਗੇ। ਆਹ ਦੇਖੋ, ਹੁਣ ਜਿਹੜਾ ਆਪਾਂ ਨੇ ਇਹਦਾ ਸੈਂਟਰ ਕਰ ਲਿਆ, ਹੁਣ ਉੱਪਰੋਂ ਇਹਦੇ ਗਾਹਾਂ ਆਪਾਂ ਥੱਲਿਓਂ ਜਿਹੜਾ ਸੈਂਟਰ ਆ ਜਿਹੜੀਆਂ ਨੀਚੇ ਵਾਲੀਆਂ ਪਲੇਟਾਂ ਨੇ ਇੱਥੋਂ ਰੱਖ ਕੇ ਆਪਾਂ ਨੇ ਪੰਦਰਾਂ ਇੰਚ ਸਾਢੇ ਸੱਤ ਇੰਚ ਤੇ ਇੱਥੋਂ ਆਪਾਂ ਜਿਹੜਾ ਗਲੇ ਦਾ ਸੈਂਟਰ ਕਰਕੇ ਨਿਸ਼ਾਨ ਲਾ ਲਿਆ। ਤੇ ਜਿਹੜਾ ਮੇਨ ਆਹ ਸੈਂਟਰ ਵਾਲਾ ਗਲਾ ਦੇਖੋ, ਇਹ ਇੱਥੋਂ ਆਪਾਂ ਗਲੇ ਦਾ ਜਿਹੜਾ ਸੈਂਟਰ ਆ ਨੀਚੇ ਵਾਲਾ ਵੀ ਇਹ ਆਹ ਸੈਂਟਰ ਨਾਲ ਆਪਾਂ ਨੇ ਮਿਲਾ ਲੈਣਾ ਆ। ਆਹ ਦੇਖੋ, ਆਹ ਉੱਪਰੋਂ ਸੈਂਟਰ ਮਿਲਾ ਲਿਆ ਇਹਦਾ, ਠੀਕ ਹੈ ਜੀ, ਤੇ ਨੀਚਿਓਂ ਜਿਹੜਾ ਆਪਾਂ ਨਿਸ਼ਾਨ ਲਾਇਆ ਉਹਦੇ ਨਾਲ ਸੈਂਟਰ ਮਿਲਾ ਕੇ ਫਿਰ ਆਪਾਂ ਜਿਹੜਾ ਇਹ ਕੱਚਾ ਕਰਕੇ ਗਲਾ ਜਿਹੜਾ ਅਟੈਚ ਕਰਨਾ ਆ। ਆਹ ਦੇਖੋ, ਹੁਣ ਆਪਾਂ ਜਿਹੜੇ ਨਿਸ਼ਾਨ ਨਾਲ ਮਿਲਾ ਕੇ ਇਹਨੂੰ ਆਪਾਂ ਨੇ ਗਲੇ ਨੂੰ ਆ ਕੱਚਾ ਕਰ ਲੈਣਾ ਪਹਿਲਾਂ ਆਪਾਂ ਗਲਾ ਇੱਥੇ ਤੱਕ, ਜਿੱਥੇ ਤੱਕ ਆਪਣੀ ਬੁਕਰਮ ਆ ਉੱਥੇ ਤੱਕ ਆਪਾਂ ਗਲੇ ਨੂੰ ਜਿਹੜਾ ਇਹ ਕੱਚਾ ਕਰਾਂਗੇ। ਫਿਰ ਆਪਾਂ ਪੱਕੀ ਸਿਲਾਈਆਂ ਮਾਰਨੀਆਂ ਨੇ ਇੱਧਰ ਨੂੰ। ਆ ਦੇਖੋ, ਆਪਾਂ ਗਲਾ ਜਿਹੜਾ ਇਹ ਪੱਕਾ ਤੌਰ ਤੇ ਜਿਹੜਾ ਅਟੈਚ ਕਰਨਾ ਆ, ਨਾਲ ਨਾਲ ਬੁਕਰਮ ਦੇ ਨਾਲ ਨਾਲ ਜਿਹੜੀ ਆਪਾਂ ਸਿਲਾਈ ਮਾਰਨੀ ਆ। ਆ ਦੇਖੋ, ਇੱਕ ਸਾਈਡ ਆਪਾਂ ਨੇ ਐਦਾਂ ਸਿਲਾਈ ਮਾਰ ਲਈ। ਹੁਣ ਜਿਹੜਾ ਆਪਾਂ ਦੂਆ ਸਾਈਡ ਰਹਿ ਗਿਆ ਹਾਫ ਗਲਾ ਅਟੈਚ ਕਰਨਾ, ਇਹਨੂੰ ਆਪਾਂ ਉੱਪਰੋਂ ਸੈੱਟ ਕਰਕੇ ਉੱਪਰੋਂ ਸਿਲਾਈ ਮਾਰ ਲਾਂਗੇ। ਇਹ ਆਪਾਂ ਜਿਹੜੀ ਆਪਣੀ ਬੁਕਰਮ ਆ ਉਹਦੇ ਨਾਲ ਨਾਲ ਜਮਾਂ ਹੀ ਸਿਲਾਈ ਮਾਰਨੀ ਆ। ਬੁਕਰਮ ਦੇ ਉੱਪਰ ਵੀ ਨਹੀਂ ਹੋਣੀ ਚਾਹੀਦੀ ਤੇ ਉਹ ਤੋਂ ਥੋੜ੍ਹੀ ਜਿਹੀ ਦੂਰ ਵੀ ਨਹੀਂ ਹੋਣੀ ਚਾਹੀਦੀ, ਨਾਲ ਨਾਲ ਹੋਣੀ ਚਾਹੀਦੀ ਹੈ ਜਮਾਂ ਹੀ ਸਿਲਾਈ। ਆ ਦੇਖੋ, ਜਿਹੜਾ ਆਪਣਾ ਗਲਾ ਅਟੈਚ ਹੋ ਗਿਆ ਬਹੁਤ ਹੀ ਵਧੀਆ ਤਰੀਕੇ ਨਾਲ। ਤਾਂ ਹੁਣ ਹਾ ਆਪਾਂ ਨੇ ਹਾਫ ਹਾਫ ਇੰਚ ਦੇ ਕੱਪੜੇ ਦੇ ਹਿਸਾਬ ਨਾਲ ਰੱਖ ਕੇ ਇੱਥੋਂ ਆਪਾਂ ਇਹਦੀ ਕਰ ਦਾਂਗੇ ਕਟਿੰਗ। ਆ ਦੇਖੋ, ਇਹ ਆਪਾਂ ਗਲੇ ਦੀ ਹੁਣ ਕਟਿੰਗ ਕਰ ਦਿੱਤੀ ਵਿੱਚੋਂ। ਕਟਿੰਗ ਕਰਨ ਤੋਂ ਬਾਅਦ ਇਹਦੇ ਵਿੱਚ ਆਪਾਂ ਛੋਟੇ ਛੋਟੇ ਟੱਕ ਲਾਵਾਂਗੇ ਵੀ ਜਿਹੜਾ ਆਪਣਾ ਗਲਾ ਆ ਉਹ ਚੰਗੀ ਤਰ੍ਹਾਂ ਫੋਲਡ ਹੋ ਜਾਵੇ ਅੰਦਰ ਨੂੰ ਸਫਾਈ ਨਾਲ। ਠੀਕ ਹੈ ਜੀ, ਇਹ ਆਪਣਾ ਜਿਹੜਾ ਅੰਦਰ ਨੂੰ ਆਪਾਂ ਹੁਣ ਗਲਾ ਫੋਲਡ ਕਰ ਦਾਂਗੇ, ਇਹਨੂੰ ਆਪਾਂ ਕੱਚਾ ਕਰ ਲਾਂਗੇ। ਗਲੇ ਨੂੰ ਅੰਦਰ ਨੂੰ ਫੋਲਡ ਕਰਕੇ ਕੱਚਾ ਕਰ ਲਾਂਗੇ, ਬਾਅਦ ਵਿੱਚ ਇਹਦੇ ਉੱਤੇ ਆਪਾਂ ਨੇ ਤਰਪਾਈ ਹੋ ਜੂਗੀ। ਆ ਦੇਖੋ, ਆਪਾਂ ਕੱਚਾ ਕਰ ਲਿਆ, ਇੱਥੇ ਆਪਾਂ ਤਰਪਾਈ ਕਰਕੇ ਬਾਅਦ 'ਚ ਇਹਨੂੰ ਕੱਚੇ ਨੂੰ ਆਪਾਂ ਉਧੇੜ ਦਾਂਗੇ। ਠੀਕ ਹੈ ਜੀ, ਹੁਣ ਇਹਦੇ ਨਾਲ ਹੀ ਤੁਹਾਨੂੰ ਆਪਾਂ ਨੇ ਬੈਨ ਆ ਜਿਹੜੀ ਹਾਫ ਬੈਨ ਆ ਉਹ ਲੱਗਦੀ ਦੱਸਾਂਗੇ ਵੀ ਹਾਫ ਬੈਨ ਕਿਵੇਂ ਲੱਗਣੀ ਆ। ਆ ਦੇਖੋ, ਹੁਣ ਆਪਣਾ ਜਿਹੜਾ ਬੈਕ ਵਾਲਾ ਗਲਾ ਆ, ਠੀਕ ਹੈ ਜੀ, ਆਪਾਂ ਨਹੀਂ ਜੀ ਆਪਾਂ ਨੈਕ ਪਿਛਲਾ ਕਟਿੰਗ ਕਰ ਲੈਂਦੇ ਆ, ਇਹਦੇ ਉੱਤੇ ਆਪਾਂ ਕੁਛ ਕਟਿੰਗ ਨਹੀਂ ਕਰਨਾ ਕਿਉਂਕਿ ਆਪਾਂ ਬੈਨ ਲਾਉਣੀ ਆ, ਹਾਫ ਬੈਨ ਲਾਉਣੀ ਆ, ਫੁੱਲ ਨਹੀਂ ਲਾਉਣੀ। ਆਹ ਜਿਹੜੇ ਆਪਾਂ ਤੀਰੇ ਨੇ ਬਸ ਹੁਣ ਇਹਦੇ ਉੱਤੇ ਸਿੱਧੀ ਆ ਗਲਾ ਰੱਖ ਕੇ ਆਹ ਤੀਰੇ ਆਪਾਂ ਅਟੈਚ ਕਰ ਲੈਣੇ ਨੇ। ਤੇ ਇੱਕ ਗੱਲ ਹੋਰ ਧਿਆਨ ਨਾਲ ਸੁਣੋ, ਤੇ ਆਪਣੀ ਕਟਿੰਗ ਕਰਨ ਲੱਗੇ ਜਿਹੜਾ ਆਪਾਂ ਨੋਰਮਲ ਤੀਰਾ ਰੱਖਦੇ ਆ ਉਹਦੇ ਨਾਲੋਂ ਇੱਕ ਡੇਢ ਇੰਚ ਦਾ ਜਿਹੜਾ ਤੀਰਾ ਉਹ ਜ਼ਿਆਦਾ ਰੱਖਣਾ ਹੁੰਦਾ ਵਾ ਬੈਨ ਵਾਲੇ।
ਜਿਹੜਾ ਵੈਨ ਵਾਲਾ ਕਮੀਜ਼ ਹੁੰਦਾ ਉਹਦੇ ਲਈ। ਜੇ ਆਪਣੀ ਊਂ ਤਾਂ ਆਪਾਂ ਛੇ ਕੁ ਇੰਚ ਦਾ ਜੇ ਤੀਰਾ ਰੱਖਦੇ ਹਾਂ ਤਾਂ ਉਹਦਾ ਆਪਾਂ ਸਾਢੇ ਸੱਤ ਇੰਚ ਤੀਰਾ ਰੱਖਾਂਗੇ। ਡੇਢ ਇੰਚ, ਸਵਾ ਇੱਕ, ਮੰਨ ਇੱਕ ਤੋਂ ਉੱਪਰ ਡੇਢ ਕੁ ਇੰਚ ਤੱਕ ਜਿਹੜਾ ਤੀਰਾ ਉਹ ਥੋੜ੍ਹਾ ਜਿਹਾ ਵੱਧ ਰੱਖਾਂਗੇ, ਜਿਹੜਾ ਜਿਹਦੇ ਉੱਤੇ ਆਪਾਂ ਬੈਨ ਲਾਉਣੀ। ਠੀਕ ਹੈ ਜੀ, ਇਹ ਗੱਲ ਦਾ ਧਿਆਨ ਜ਼ਰੂਰ ਰੱਖਿਓ ਤੁਸੀਂ। ਆਹ ਦੇਖੋ, ਇਹ ਆਪਣੇ ਜਿਹੜਾ ਗਲਾ ਆ ਇਹ ਆਪਾਂ ਨੇ ਅਟੈਚ ਕਰ ਲਿਆ ਇਹਦੇ ਨਾਲ। ਇਹਨੂੰ ਆਪਾਂ ਕੁਛ ਇਹਦੀ ਕਟਿੰਗ ਨਹੀਂ ਕਰਨੀ, ਬੈਕ ਪੱਲੇ ਦੀ ਕੁਛ ਨਹੀਂ ਕਰਨਾ ਹੈਗਾ, ਬਸ ਆਪਾਂ ਨੇ ਇੱਦਾਂ ਹੀ ਇਹਨੂੰ ਆਪਣਾ ਜਿਹੜਾ ਆ ਦੇਖੋ ਗਲਾ ਇਹ ਅਟੈਚ ਕਰ ਦੇਣਾ। ਹੁਣ ਉਹਦੇ ਉੱਤੇ ਆਪਾਂ ਜਿਹੜੀ ਬੈਨ ਲਾਉਣੀ ਆ ਉਹ ਤਿਆਰ ਕਰਨੀ ਆ। ਬੈਨ ਆਪਣੀ ਬਾਰਾਂ ਇੰਚ ਦੀ ਜਿਹੜੀ ਹਾਫ ਬੈਨ ਹੁੰਦੀ ਆ ਉਹ ਬਾਰਾਂ ਇੰਚ ਦੀ ਤਿਆਰ ਹੁੰਦੀ ਆ। ਇਹ ਸਿੰਪਲ ਹੁੰਦੀ ਆ। ਜਿਹੜੀ ਆਪਾਂ ਫੁੱਲ ਵੈਨ ਹੁੰਦੀ ਆ ਉਹ ਗਲਾਈ ਦੇ ਵਿੱਚ ਕੱਟ ਹੁੰਦੀ ਹੁੰਦੀ ਆ। ਜਿਹੜੀ ਹਾਫ ਵੈਨ ਆ ਉਹ ਸਿੱਧੀ ਆਪਣੀ ਬੁਕਰਮ ਤੇ। ਤੁਹਾਨੂੰ ਦੱਸਦੇ ਆ ਕਿਵੇਂ ਕਟਿੰਗ ਕਰ ਹੁੰਦੀ ਆ। ਆਹ ਦੇਖੋ, ਆਪਾਂ ਇੱਕ ਸਿੰਪਲ ਜਿਹੜਾ ਰੋਲ ਆ ਬੁਕਰਮ ਵਾਲਾ ਉਹ ਲੈ ਲਿਆ ਇਹਦੇ ਉੱਤੋਂ। ਠੀਕ ਹੈ ਜੀ, ਇਹਦੀ ਹੁਣ ਆਪਾਂ ਬੈਨ ਕਟਿੰਗ ਕਰਾਂਗੇ। ਆਹ ਦੇਖੋ, ਇਹ ਆਪਾਂ ਨੇ ਬਾਰਾਂ ਇੰਚ ਦੀ ਬੈਨ ਜਿਹੜੀ ਤਿਆਰ ਕਰਨੀ ਆ। ਬਾਰਾਂ ਇੰਚ ਦੀ ਤਿਆਰ ਆਪਾਂ ਨੇ ਜਿਹੜੀ ਬੁਕਰਮ ਕੱਟ ਲਈ, ਇਹ ਆਪਣੀ ਦੋ ਇੰਚ ਚੌੜੀ ਵਾਲੀ ਬੁਕਰਮ ਆ, ਤਾਂ ਕਰਕੇ ਇਹਦੇ ਵਿੱਚੋਂ ਆਪਾਂ ਥੋੜ੍ਹਾ ਜਿਹਾ ਇਹਨੂੰ ਘਟਾ ਦਾਂਗੇ। ਜੇ ਆਪਣੀ ਡੇਢ ਇੰਚ ਵਾਲੀ ਬੁਕਰਮ ਆ ਫਿਰ ਉਹਦੇ ਵਿੱਚੋਂ ਆਪਾਂ ਨੂੰ ਘਟਾਉਣ ਦੀ ਲੋੜ ਨਹੀਂ, ਉਹ ਆਪਾਂ ਉਵੇਂ ਹੀ ਉਹਨੂੰ ਕਟਿੰਗ ਕਰ ਲਾਂਗੇ। ਆਹ ਦੇਖੋ, ਇਹਨੂੰ ਆਪਾਂ ਨੇ ਥੋੜ੍ਹਾ ਜਿਹਾ ਘਟਾਤਾ, ਘੱਟ ਕਰਕੇ ਇਹਦੇ ਵਿੱਚ ਇੱਥੇ ਆਪਾਂ ਨੇ ਇੱਦਾਂ ਜਿਹੜੀ ਇਹ ਗਲਾਈ ਪਾ ਦੇਣੀ ਆ। ਆਹ ਦੇਖੋ, ਇਹ ਜਿਹੜੀ ਆਪਾਂ ਨੋਰਮਲ ਜਿਹੜੀ ਆਪਣੀ ਸਿੰਪਲ ਕਹਿ ਸਕਦੇ ਹਾਂ ਹਾਫ ਵੈਨ ਲੱਗਦੀ ਆ ਉਹ ਆਪਾਂ ਬਣਾ ਕੇ ਤਿਆਰ ਕਰਾਂਗੇ। ਜਿਹੜੀ ਫੁੱਲ ਵੈਨ ਹੁੰਦੀ ਆ ਉਹ ਆਪਣੀ ਚੌੜੀ ਬੁਕਰਮ ਦੀ ਕਟਿੰਗ ਹੁੰਦੀ ਆ ਤੇ ਉਹ ਆਪਣੀ ਗਲਾਈ ਦੇ ਵਿੱਚ ਕਟਿੰਗ ਹੁੰਦੀ ਹੁੰਦੀ ਆ। ਤੇ ਆਪਣੀ ਸਿਰਫ ਸਿੰਪਲ ਜਿਹੜੀ ਉਹ ਆ ਬੈਨ ਬੈਨ ਲਾਉਣੀ ਆ ਉਹ ਆਪਾਂ ਤਿਆਰ ਕਰਨੀ ਆ। ਆਹ ਦੇਖੋ, ਹੁਣ ਧਿਆਨ ਨਾਲ ਇਹਨੂੰ ਆਪਾਂ ਜਿਹੜੀ ਆਹ ਹੈਗੀ ਆ ਆਪਣੀ ਬੁਕਰਮ, ਇਹਨੂੰ ਆਪਾਂ ਕੱਪੜੇ ਤੇ ਰੱਖ ਲਿਆ। ਕੱਪੜੇ ਤੇ ਰੱਖ ਕੇ ਜਿਹੜਾ ਆਪਾਂ ਕੱਪੜਾ ਅੰਦਰ ਨੂੰ ਅੰਦਰ ਨੂੰ ਕੱਪੜਾ ਆਪਾਂ ਨੇ ਫੋਲਡ ਕਰ ਦੇਣਾ ਆ। ਆਹ ਦੇਖੋ, ਇਹਨੂੰ ਕੱਪੜੇ ਨੂੰ ਇੱਦਾਂ ਆਪਾਂ ਅੰਦਰ ਨੂੰ ਫੋਲਡ ਕਰਕੇ ਇਹਦੀ ਸਿਲਾਈ ਮਾਰ ਲਾਂਗੇ।
ਤੇ ਆਪਾਂ ਨੇ ਹਾਫ ਹਾਫ ਇੰਚ ਜਿਹੜਾ ਆਲੇ ਦੁਆਲੇ ਜਿਹੜਾ ਕੱਪੜਾ ਕਟਿੰਗ ਕਰ ਦੇਣਾ ਆ ਦੋਵੇਂ ਪਾਸਿਓਂ, ਠੀਕ ਹੈ ਜੀ। ਤੇ ਇਹਨੂੰ ਆਪਾਂ ਨੇ ਇੱਦਾਂ ਰੱਖ ਕੇ, ਆ ਦੇਖੋ, ਇਹਨੂੰ ਆਪਾਂ ਨੇ ਉਲਟ ਕਰ ਲੈਣਾ। ਆ ਦੇਖੋ, ਆਹ ਬੈਨ ਆਪਣੀ ਪੁੱਠੀ ਕਰ ਲਈ। ਇਹਨੂੰ ਆਪਾਂ ਨੇ ਐਵੇਂ ਫੋਲਡ ਕਰਕੇ ਥੱਲੇ ਆਪਣੇ ਕੱਪੜਾ ਚੱਲ ਗਿਆ ਇਹਦੇ, ਦੇਖੋ, ਠੀਕ ਹੈ ਜੀ। ਐਵੇਂ ਇਹਨੂੰ ਫੋਲਡ ਕਰ ਲੈਣਾ ਅੰਦਰ ਨੂੰ। ਫੋਲਡ ਕਰਕੇ ਹੁਣ ਇਹਦੇ ਆਪਾਂ ਬੁਕਰਮ ਦੇ ਨਾਲ ਨਾਲ ਜਮਾਂ ਹੀ ਜਿਹੜੀ ਸਿਲਾਈ ਮਾਰ ਦੇਣੀ ਆ। ਬੁਕਰਮ ਦੇ ਨਾਲ ਨਾਲ ਜਮਾਂ ਹੀ ਮਾਰਾਂਗੇ, ਫੇਰ ਆਪਣੀ ਵਧੀਆ ਸਫਾਈ ਨਾਲ ਆਊਗੀ। ਆਪਣੇ ਬੁਕਰਮ ਦੇ ਉੱਪਰ ਨਹੀਂ ਮਾਰਨੀ ਹੈਗੀ, ਨਾ ਹੀ ਆਪਾਂ ਦੂਰ ਮਾਰਨੀ ਆ। ਜਮਾਂ ਹੀ ਬੁਕਰਮ ਦੇ ਨਾਲ ਨਾਲ ਜਿਹੜੀ ਰੱਖ ਕੇ ਆਪਾਂ ਨੇ ਇਹ ਸਿਲਾਈ ਮਾਰਨੀ ਆ। ਆ ਦੇਖੋ, ਇੱਥੋਂ ਆ ਕੇ ਆਪਾਂ ਨੇ ਪੱਕਾ ਕਰ ਲੈਣਾ ਇਹਨੂੰ। ਤੇ ਜਿਹੜਾ ਆ ਦੇਖੋ, ਇੱਥੋਂ ਹਾਫ ਇੰਚ ਜਿਵੇਂ ਕੱਟਿਆ ਸੀ, ਆਪਾਂ ਕਟਿੰਗ ਕਰ ਦਾਂਗੇ ਫਾਲਤੂ ਕੱਪੜਾ ਆਲੇ ਦੁਆਲਿਓਂ। ਉੱਪਰੋਂ ਵੀ ਆਪਾਂ ਸਿਰਫ ਥੋੜਾ ਥੋੜਾ ਹੀ ਇਹਦੇ ਨਾਲ ਨਾਲ ਕੱਪੜਾ ਰੱਖਣਾ, ਬਾਕੀ ਆਪਾਂ ਨੇ ਕੱਪੜਾ ਕਟਿੰਗ ਕਰ ਦੇਣਾ ਆ। ਤੇ ਜਿੱਦਾਂ ਹੀ ਆਹ ਕੱਪੜੇ ਆਪਣੀ ਬੁਕਰਮ 'ਚ ਗਲਾਈ, ਉੱਦਾਂ ਹੀ ਆਪਾਂ ਕੱਪੜੇ 'ਚ ਗਲਾਈ ਪਾ ਦਾਂਗੇ, ਠੀਕ ਹੈ ਜੀ। ਤੇ ਆਪਾਂ ਇੱਥੇ ਛੋਟੇ ਛੋਟੇ ਟੱਕ ਲਾ ਦਾਂਗੇ ਕਿ ਜਿਹੜੀ ਆਪਣੀ ਗਲਾਈ ਆ ਉਹ ਚੰਗੀ ਤਰ੍ਹਾਂ ਫੋਲਡ ਹੋ ਜਾਵੇ ਵਿੱਚ ਨੂੰ। ਤੇ ਇੱਥੇ ਆਪਾਂ ਨੇ ਕੱਪੜਾ ਹਾਫ ਹਾਫ ਇੰਚ ਦੀ ਜਿੰਨੀ ਆਪਾਂ ਸਿਲਾਈ ਮਾਰਨੀ ਆ, ਓਨਾ ਕੱਪੜਾ ਰੱਖ ਕੇ ਫਾਲਤੂ ਇਹ ਵੀ ਕਟਿੰਗ ਕਰ ਦਾਂਗੇ। ਆ ਦੇਖੋ, ਜਿਹੜੀ ਆਪਣੀ ਐਵੇਂ ਬੈਨ ਤਿਆਰ ਹੋ ਗਈ। ਹੁਣ ਇਹਨੂੰ ਆਪਾਂ ਸਿੱਧੀ ਕਰ ਲਾਂਗੇ। ਆ ਦੇਖੋ, ਇਹਨੂੰ ਆਪਾਂ ਬੁਕਰਮ ਨੂੰ ਇੱਦਾਂ ਕਰਕੇ ਇਹ ਆਪਾਂ ਕਰ ਲਈ ਸਿੱਧੀ ਬੈਨ। ਇਹ ਆਪਣੀ ਜਿਹੜੀ ਹਾਫ ਵੈਨ ਤਿਆਰ ਹੋ ਗਈ ਦੇਖਿਆ ਜਾਵੇ ਤਾਂ। ਆਪਾਂ ਹੁਣ ਇਹਦਾ ਹਾਫ ਕਰਾਂਗੇ ਪਹਿਲਾਂ, ਮਤਲਬ ਇਹਦਾ ਹਾਫ ਕਰ ਲਾਂਗੇ। ਸੈਂਟਰ ਕੱਢ ਲੈਣਾ ਇਹਦਾ, ਕਹਿਣ ਦਾ ਮਤਲਬ ਸੈਂਟਰ ਕੱਢ ਕੇ ਉੱਥੇ ਆਪਾਂ ਨੇ ਲਾ ਦੇਣਾ ਨਿਸ਼ਾਨ। ਆ ਦੇਖੋ, ਹੁਣ ਆਪਾਂ ਨੇ ਜਿਹੜਾ ਹਾਫ ਕਰਕੇ ਸੈਂਟਰ ਕਰ ਲਿਆ, ਠੀਕ ਹੈ ਜੀ। ਹੁਣ ਆਪਾਂ ਆਹ ਦੇਖੋ, ਕਮੀਜ਼ ਦਾ ਜਿਹੜਾ ਮੋਢੇ ਸੀਗੇ, ਆ ਤੀਰਾ ਸੀ, ਇੱਥੋਂ ਆਪਾਂ ਨੇ ਗਲੇ ਲਾ ਕੇ ਇਹਦਾ ਵੀ ਆਪਾਂ ਸੈਂਟਰ ਕੱਢ ਲੈਣਾ ਆ।
ਸੈਂਟਰ ਕਰਕੇ ਇਹਦਾ ਆਪਾਂ ਨੇ ਇਹਦੇ ਉੱਤੇ ਹੁਣ ਆਪਾਂ ਬੈਨ ਅਟੈਚ ਕਰਾਂਗੇ। ਆ ਦੇਖੋ, ਆਪਾਂ ਅੰਦਰੋਂ ਜਿਹੜੀ ਇਹ ਉਲਟ ਸਾਈਡੋਂ ਬੈਨ ਲੈਣੀ ਆ, ਇੱਧਰਲੀ ਸਾਈਡੋਂ, ਤੇ ਆਪਾਂ ਜਿੱਥੇ ਸੈਂਟਰ ਆ ਉੱਥੋਂ ਆਪਾਂ ਨੇ ਬੈਨ ਰੱਖ ਕੇ ਜਿੰਨੀ ਤੱਕ ਜਿੱਥੇ ਤੱਕ ਆਪਣੇ ਗਲੇ ਤੇ ਆਉਂਦੀ ਆ ਉੱਥੇ ਲਾ ਕੇ ਆਪਾਂ ਨੇ ਇਹਨੂੰ ਸਿਲਾਈ ਕਰ ਦੇਣਾ ਆ। ਉਹ ਇਹਨੂੰ ਆਪਾਂ ਨੇ ਪੁੱਠੀ ਸਾਈਡ ਰੱਖ ਕੇ ਪੱਲੇ ਦੇ ਇਹਨੂੰ ਆਪਾਂ ਕਰ ਦੇਣਾ ਸਿਲਾਈ। ਆ ਦੇਖੋ, ਸੈਂਟਰ ਨਾਲ ਸੈਂਟਰ ਆਪਣੇ ਜਿਹੜੇ ਮਿਲਣੇ ਚਾਹੀਦੇ ਨੇ, ਇਹਦਾ ਧਿਆਨ ਰੱਖੋ ਵੀ ਫਿਰ ਆਪਣੀ ਜਿਹੜੀ ਬੈਨ ਆ ਉਹ ਦੋਵੇਂ ਪਾਸੇ ਬਰਾਬਰ ਦੀ ਹੋਊਗੀ। ਤੇ ਆਪਣੇ ਚੈਨਲ Arsh boutique ਨੂੰ ਤੁਸੀਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ subscribe ਕਰ ਲਿਆ ਕਰੋ। ਆ ਦੇਖੋ, ਇਹਨੂੰ ਆਪਾਂ ਨੇ ਅੰਦਰ ਨੂੰ ਫੋਲਡ ਕੀਤਾ ਸਿਲਾਈ ਮਾਰੀ ਹੋਈ ਨੂੰ, ਤੇ ਐਦਾਂ ਇਹਨੂੰ ਆਪਾਂ ਬੈਨ ਨੂੰ ਇਹਦੇ ਉੱਤੇ ਸਿਲਾਈ ਕਰ ਦਾਂਗੇ ਜਿੱਥੋਂ ਆਪਣੇ ਆ ਮੋਢੇ ਨੇ। ਆ ਦੇਖੋ, ਇਹਦੇ ਵਿੱਚ ਆਪਾਂ ਨੂੰ ਲੱਗਦਾ ਵੀ ਇੱਥੇ ਵਲ ਪੈਂਦਾ ਆ, ਇਹਨੂੰ ਆਪਾਂ ਸੈੱਟ ਕਰਾਂਗੇ। ਇਹਨੂੰ ਸੈੱਟ ਐਦਾਂ ਕਰਾਂਗੇ ਵੀ ਇੱਥੇ ਆਪਾਂ ਲਾ ਦਾਂਗੇ ਟੱਕ। ਟੱਕ ਲਾਉਣ ਨਾਲ ਜਿਹੜੇ ਦੋਵੇਂ ਪਾਸੇ ਆਪਣੇ ਵਲ ਪੈਂਦੇ ਨੇ ਮੋਢੇ ਦੇ ਦੋਵੇਂ ਪਾਸੇ ਆਪਾਂ ਨੇ ਉਹ ਆਪਾਂ ਨੇ ਸੈੱਟ ਕਰ ਲੈਣੇ ਨੇ। ਇੱਥੇ ਛੋਟੇ ਛੋਟੇ ਜਿਹੜੇ ਨੇ ਆਪਾਂ ਟੱਕ ਲਾ ਲੈਣੇ ਆ, ਇਹਦੇ ਨਾਲ ਜਿਹੜੇ ਆਪਣੀ ਬੁਕਰਮ ਆਪਣੀ ਬੈਨ ਦੇ ਵਿੱਚ ਬੁਕਰਮ ਨਾਲ ਵਲ ਨਹੀਂ ਪੈਣਗੇ। ਹੁਣ ਦੇਖੋ, ਆ ਜਿਹੜੀ ਆਪਾਂ ਇੱਦਾਂ ਆਹ ਆਪਣੇ ਕੱਪੜਾ ਲੱਗਿਆ ਹੋਇਆ, ਇਹਨੂੰ ਆਪਾਂ ਨੇ ਵਿੱਚ ਨੂੰ ਕਰਕੇ ਸੈੱਟ ਕਰਕੇ ਇੱਥੋਂ ਆਪਾਂ ਬੈਨ ਦੇ ਉੱਤੇ ਸਿਲਾਈ ਮਾਰਨੀ ਸ਼ੁਰੂ ਕਰਾਂਗੇ। ਦੇਖੋ, ਇਹਨੂੰ ਆਪਾਂ ਨੇ ਸੈੱਟ ਕਰ ਕਰਕੇ ਆਪਾਂ ਨੇ ਸਹੀ ਤਰੀਕੇ ਨਾਲ ਜਿਹੜੀ ਇਹ ਬੈਨ ਆ ਉਹ ਅਟੈਚ ਕਰ ਲੈਣੀ ਆ। ਤੇ ਇਹਦੇ ਉੱਪਰ ਵੀ ਆਪਾਂ ਨੇ ਐਵੇਂ ਇਹਦੀ ਸੈਟਿੰਗ ਕਰਕੇ ਉੱਪਰ ਵੀ ਆਪਾਂ ਬਰੀਕ ਬਰੀਕ ਸਿਲਾਈ ਮਾਰ ਕੇ ਜਿਹੜੀ ਇਹ ਆਪਣੀ ਬੈਨ ਤਿਆਰ ਕਰ ਲੈਣੀ ਆ। ਆ ਦੇਖੋ, ਜਿਹੜਾ ਆਪਣਾ ਐਂਡ ਆ ਗਿਆ ਦੂਏ ਪਾਸੇ ਵੀ, ਇਹਨੂੰ ਵੀ ਆਪਾਂ ਕੱਪੜੇ ਨੂੰ ਵਿੱਚ ਨੂੰ ਕਰਾਂਗੇ, ਸੈੱਟ ਕਰਾਂਗੇ, ਐ ਸਫਾਈ ਨਾਲ ਜਿਹੜੀ ਇਹ ਆਪਾਂ ਬੈਨ ਉਹ ਲਾਵਾਂਗੇ। ਆ ਦੇਖੋ, ਆਪਣੀ ਜਿਹੜੀ ਬਹੁਤ ਹੀ ਸੋਹਣੀ ਬੈਨ ਆ, ਹਾਫ ਬੈਨ, ਉਹ ਲੱਗ ਕੇ ਤਿਆਰ ਹੋ ਗਈ। ਆਪਣੇ ਚੈਨਲ ਨੂੰ subscribe ਜ਼ਰੂਰ ਕਰ ਲਿਆ ਕਰੋ, ਨਾਲ ਦੀ ਨਾਲ ਬੈਲ ਦਾ ਬਟਨ ਜ਼ਰੂਰ ਦਬਾ ਲਿਆ ਕਰੋ, ਤੁਹਾਨੂੰ ਇੱਦਾਂ ਦੀਆਂ ਹੋਰ ਵੀਡੀਓ ਮਿਲ ਸਕਣ। ਤੇ ਆਪਣਾ ਸਿੰਪਲ ਗਲਾ ਤੇ ਨਾਲ ਬੈਨ ਤੁਹਾਨੂੰ ਅਟੈਚ ਕਰਨੀ ਦੱਸੀ ਆ, ਇਹ ਆਪਣੀ ਬਣ ਕੇ ਤਿਆਰ ਆ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਸਾਡੀ ਵੀਡੀਓ ਦੇਖਣ ਲਈ।